ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਦੋਵਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਦੋਵਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਦੋਨਾਂ ਫੋਰਮਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਾ ਮੁਰਦਾਬਾਦ। ਦੋਵਾਂ ਫੋਰਮਾਂ ਦੇ ਸੱਦੇ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ, ਜਿਹੜੀ ਮੋਦੀ ਸਰਕਾਰ ਆ, ਇਹਦਾ ਅੜੀਅਲ ਜਿਹੜਾ ਰਵੱਈਆ ਬਹੁਤ ਮਾੜਾ। ਤੁਸੀਂ ਵੇਖੋ ਵੀ ਇਹਨਾਂ ਤੋਂ ਦੁਖੀ ਲੋਕ ਜੋ ਸ਼ੰਭੂ ਬਾਰਡਰ ਤੇ ਇੱਕ ਕਿਸਾਨ ਹੋਰ ਸਲਫਾਸ ਦੀ ਗੋਲੀ ਜਿਹੜੀ ਆ ਨਿਗਲ ਗਿਆ, ਖਾ ਗਿਆ, ਉਹਨੇ ਆਤਮ ਹੱਤਿਆ ਕਰ ਲਈ ਆ। ਮੋਦੀ ਸਰਕਾਰ ਇਹਨਾਂ ਚੀਜ਼ਾਂ ਤੋਂ ਬਾਜ਼ ਆ ਜੇ। ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਛਿਆਲੀ ਦਿਨ ਹੋ ਗਿਆ ਮਰਨ ਵਰਤ ਤੇ ਬੈਠੇ ਨੂੰ, ਤੇ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਆ, ਤੇ ਸਰਕਾਰ ਜਿਹੜੀ ਆ ਇਹਨਾਂ ਦੀਆਂ ਆਪਦੀਆਂ ਅੱਖਾਂ ਖੋਲੇ, ਕਿਉਂਕਿ ਜਿੰਨਾ ਚਿਰ ਅਸੀਂ ਹੱਕ ਨਾ ਲਏ, ਅਸੀਂ ਪਿੱਛੇ ਨਹੀਂ ਹਟਣਾ। ਇੱਕ ਤੋਂ ਇੱਕ ਜਿਹੜੇ ਆ ਸੂਰਮੇ ਜਿਹੜੇ ਉੱਥੇ ਸੀਸ ਸਿਰ ਦੇਣ ਨੂੰ ਬੈਠੇ ਆ, ਉਹਨਾਂ ਦਿੱਤੀ ਜਾਣੀ ਆ, ਤੇ ਸ਼ਹੀਦੀਆਂ ਜਿਹੜੇ ਇਹਨਾਂ ਨੇ ਜਿਹੜੇ ਜਾਮ ਪੀਤੀ ਜਾਣੇ ਆ, ਤੇ ਜਿਹੜੀ ਮੋਦੀ ਸਰਕਾਰ ਆ ਉਹ ਆਰਾਮ ਨਾਲ ਆਪਦੀ ਕੁੰਭਕਰਨ ਦੀ ਨੀਂਦ ਸੁੱਤੇ, ਅੱਖਾਂ ਖੋਲੇ। ਜਿਹੜੇ ਕਿਸਾਨ ਉਹ ਐਡੀ ਛੇਤੀ ਪਿੱਛੇ ਨਹੀਂ ਹਟਣ ਵਾਲੇ। ਸਰਕਾਰ ਕਾਰਪੋਰੇਟਾਂ ਨੂੰ ਲੁਟਾਉਣ ਡਈ ਆ। ਮੇਰੇ ਸਾਥੀਆਂ ਨੇ ਹੁਣੇ ਦੱਸਿਆ, ਕਣਕ ਜਿਹੜੀ ਆ ਸਾਡੀ ਕਣਕ ਨੂੰ ਠੁੱਡ ਮਾਰੇ। ਅੱਜ ਕਣਕ ਤੇਤੀ ਰੁਪਏ, ਆਟਾ ਪੰਜਾਹ ਰੁਪਏ, ਪੰਤਾਲੀ ਪੰਜਾਹ ਰੁਪਏ ਲੈਣ ਡਿਆ, ਵਿਕ ਵਿਕਣ ਡਿਆ। ਸਾਡੇ ਮਜ਼ਦੂਰ ਭਰਾ ਕਿੱਥੋਂ ਖਰੀਦ ਲੈਣਗੇ ਕਣਕ? ਅਸੀਂ ਨਹੀਂ ਚਾਹੁੰਦੇ ਵੀ ਕਣਕ ਤੇਤੀ ਰੁਪਏ ਹੋ ਜਾਏ ਤੇ ਅਸੀਂ ਮਤਲਬ ਅਸੀਂ ਅਸੀਂ ਐਮਐਸ ਸਰਦਾਰ ਜਗਜੀਤ ਸਿੰਘ ਡੱਲੇਵਾਲ ਐਮਐਸਪੀ ਦੀ ਗਰੰਟੀ ਮੰਗਦਾ ਵਾ ਵੀ ਜੇ ਤੇਈ ਖਰੀਦੀ ਆ ਤੇ ਪੰਜੀ ਵੇਚ ਲਓ, ਛੱਬੀ ਵੇਚ ਲੈ, ਕਿਤੇ ਹੈਗੀ ਤੇਤੀ। ਜੇ ਆਲੂ ਚਾਰ ਰੁਪਏ ਵੇਚਿਆ ਤੇ ਅੱਠ ਵੇਚ ਲੈ, ਬਾਰਾਂ ਵੇਚ ਲੈ, ਚਾਲੀ ਪੰਜਾਹ ਰੁਪਏ ਗੱਲ ਹੈਗੀ। ਚਾਰ ਰੁਪਏ ਗੰਢੇ ਵੇਚ ਲਿਆ ਤੇ ਦਸ ਵੇਚ ਲੈ। ਉਹ ਇਹ ਤੇ ਸਿੱਧਾ ਸੌ ਸੌ ਰੁਪਏ ਕਾਰਪੋਰੇਟ ਲੁੱਟ ਰਹੇ ਆ। ਅੱਜ ਕਣਕ ਜਿਹੜੀ ਆ ਕਿੰਨੀ ਹੈ ਨਾ ਮਚਾਦੀ, ਕਣਕ ਹੈਗੀ ਨਹੀਂ, ਤੇ ਦੋ ਮਹੀਨਿਆਂ ਨੂੰ ਇਹਨਾਂ ਨੇ ਕਣਕ ਚੁੱਕਣੀ ਨਹੀਂ ਜਿੱਦਣ ਸਾਡੀ ਆਪਦੀ ਫਸਲ ਆ ਗਈ। ਇਹ ਮੋਦੀ ਸਰਕਾਰ ਸਿਰਫ ਸਾਡੀਆਂ ਜ਼ਮੀਨਾਂ ਤੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਚਾਹੁੰਦੀ ਆ। ਤੇ ਇੱਕ ਨੋਟ ਕਰਨ, ਜਿਹੜੀ ਗਰੀਬ ਜਨਤਾ ਵਾ, ਇਹ ਜਿਹੜੀ ਆ ਬਹੁਤ ਇਹਨਾਂ ਦੀ ਲੁੱਟ ਹੋਣ ਡਈ ਆ। ਤੁਸੀਂ ਧਿਆਨ ਦੇ ਨਾਲ ਸਾਰਾ ਵੇਖ ਲਓ। ਅੱਜ ਕਣਕ ਜਿਹੜੀ ਆ ਤੇਤੀ ਰੁਪਏ, ਆਟਾ ਪੰਜਾਹ ਰੁਪਏ ਆ। ਇਹ ਸਿਰਫ ਮੋਦੀ ਸਰਕਾਰ ਦੀ ਆੜੀ ਅਮਿਤ ਸ਼ਾਹ ਗੰਜੇ ਸਿਰ ਵਾਲਾ, ਇਹਦੀ ਲੱਤ ਲਾਉਣ ਦਾ ਇੱਕ ਕਰ, ਇਹਦੀ ਇੱਕੋ ਲੱਤ ਆ ਤੇ ਉਹ ਕਾਰਪੋਰੇਟਾਂ ਦੇ ਹੱਕ 'ਚ ਆ। ਕਿਸਾਨ ਮਾਰੀ ਨੀਤੀ ਹੈ ਭਾਜਪਾ ਪਾਰਟੀ ਆ, ਅਸੀਂ ਇਹਦਾ ਵਿਰੋਧ ਕਰਦੇ ਆ। ਸਾਡੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਪੁਤਲੇ ਫੂਕ ਦੀ ਵਿਰੋਧ ਕਰਨ ਲਈ ਇਹਨਾਂ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕਸ਼ਮੀਰ ਸਿੰਘ ਜੋਤੀ ਸ਼ਾਹ ਸਭਰਾ, ਕਿਸਾਨ ਸੰਘਰਸ਼ ਸਮਿਤੀ ਕੋਟਬੁੱਢੀ।
ਜੋ ਇੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਆ, ਪੁਤਲਾ ਫੂਕਿਆ ਜਾ ਰਿਹਾ ਵਾ, ਕਿਸ ਸੰਬੰਧ ਵਿੱਚ ਫੂਕਿਆ ਜਾ ਰਿਹਾ?
ਇਹ ਪੁਤਲਾ ਮੋਦੀ ਸਰਕਾਰ ਦੇ ਵਿਰੁੱਧ ਵਿੱਚ ਫੂਕਿਆ ਜਾ ਰਿਹਾ, ਜਿਹਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਡੇਢ ਮਹੀਨਾ ਹੋ ਗਿਆ ਤੇ ਸਰਕਾਰ ਅਜੇ ਸੁੱਤੀ ਆ, ਕੋਈ ਗੱਲਬਾਤ ਲਈ ਮਸਲਾ ਹੱਲ ਨਹੀਂ। ਉਹਦੇ ਸਬੰਧ ਦੇ ਵਿੱਚ ਇਹ ਅਸੀਂ ਪਿੰਡ ਪਿੰਡ ਦੇ ਵਿੱਚ ਪੁਤਲੇ ਫੂਕ ਕੇ ਉਹਦਾ ਰੋਸ ਮੁਜ਼ਾਹਰਾ ਕਰਨ ਡਏ ਆ ਕਿ ਸਰਕਾਰ ਨੂੰ ਜਗਾਉਣ ਵਾਸਤੇ, ਆਪਣੀਆਂ ਮੰਗਾਂ ਦੇ ਹੱਕ ਵਾਸਤੇ ਇਹ ਹਰ ਇੱਕ ਪਿੰਡ ਪਿੰਡ ਦੇ ਵਿੱਚ ਅੱਜ ਪੁਤਲੇ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਆ। ਉਸ ਸਬੰਧ ਦੇ ਵਿੱਚ ਅੱਜ ਪੁਤਲਾ ਮੋਦੀ ਦਾ ਫੂਕਿਆ ਜਾਣਾ, ਇਹਦਾ ਪਿੱਟ ਸਿਆਪਾ ਕੀਤਾ ਜਾਣਾ।
ਵੇਖੋ ਜੀ, ਖਰੀਦਦਾਰ ਨੂੰ ਵੀ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਤੁਹਾਡੀਆਂ ਅੱਖਾਂ ਉਦੋਂ ਖੁੱਲਣੀਆਂ ਜਦੋਂ ਤੇਈ ਰੁਪਏ ਕਣਕ ਲੈ ਲਈ ਸਰਕਾਰ ਨੇ। ਅੱਜ ਕਾਰਪੋਰੇਟ ਘਰਾਣਿਆਂ ਕੋਲ ਅੱਜ ਬੱਤੀ ਤੋਂ ਤੇਤੀ ਰੁਪਏ ਕਣਕ ਹੋ ਗਈ ਆ। ਆਟਾ ਜਿਹੜਾ ਉਹ ਚਾਲੀ ਤੋਂ ਪੰਜਾਹ ਰੁਪਏ ਪਹੁੰਚ ਗਿਆ। ਆਟਾ ਤੇ ਕਣਕ ਹੁਣ ਕਿਸਾਨ ਨੇ ਤੇ ਨਹੀਂ ਨਾ ਖਰੀਦਣੀ, ਉਹ ਤੇ ਖਰੀਦਦਾਰ ਨੇ ਲੈਣੀ ਆ ਨਾ, ਜਿਹੜਾ ਗਰੀਬ ਵਰਗ ਉਹਨੇ ਖਰੀਦਣੀ ਆ ਨਾ। ਇਹ ਚੀਜ਼ ਕਰਕੇ ਡੱਲੇਵਾਲ ਸਾਹਿਬ ਬੈਠਿਆ ਵੀ ਜਿਹੜੀ ਚੀਜ਼ ਤੁਸੀਂ ਸਾਡੇ ਕੋਲੋਂ ਪੰਜਾਹ ਰੁਪਏ ਖਰੀਦੋ, ਤੁਸੀਂ ਸਾਡੇ ਕੋਲ ਚਾਲੀ ਰੁਪਏ ਖਰੀਦੋ, ਹੱਦ ਤੋਂ ਹੱਦ ਉੱਤੇ ਚਾਰ ਤੇ ਪੰਜ ਰੁਪਏ ਵੱਧ ਲੈ ਲਓ ਤੁਹਾਡਾ ਖਰਚਾ ਜਿਹੜਾ। ਇਹ ਨਹੀਂ ਗੱਲ ਵੀ ਤੁਸੀਂ ਦੋ ਰੁਪਏ ਕਿਲੋ ਲੈ ਕੇ ਤੇ ਗਾਂਹ ਸੌ ਰੁਪਏ ਕਿਲੋ ਵੇਚੋ, ਸੌ ਪਰਸੈਂਟ ਹੀ ਤੁਸੀਂ ਇਹ 'ਚ ਮੁਨਾਫਾ ਕਰੋ। ਇਹ ਨਹੀਂ ਕੰਮ ਚੱਲਣ ਦਿੱਤਾ ਜਾਊਗਾ, ਕਿਉਂਕਿ ਜੇ ਜ਼ਿਮੀਂਦਾਰ ਤੇ ਆਪਦਾ ਮਾੜਾ ਚੰਗਾ ਵੇਚ ਕੇ ਗੁਜ਼ਾਰਾ ਕਰੀ ਜਾਂਦਾ, ਪਰ ਖਰੀਦਦਾਰ ਵਾਸਤੇ ਜਿਹੜੀ ਮੰਨ ਲਓ ਦੋ ਰੁਪਏ ਕਿਲੋ ਚੀਜ਼ ਵਿਕੀ, ਸੌ ਰੁਪਏ ਲੈਣੀ ਬਹੁਤ ਔਖੀ ਆ। ਇਹੀ ਸਾਡੀਆਂ ਮੰਗਾਂ ਵਾ। ਜੇ ਸਰਕਾਰ ਨੇ ਮੰਗਾਂ ਇਹ ਨਾ ਮੰਨੀਆਂ ਤੇ ਸੰਘਰਸ਼ ਤੇਜ਼ ਹੋਣਗੇ। ਜਿੱਦਾਂ ਵੀ ਜਥੇਬੰਦੀਆਂ ਦੀ ਕਾਲ ਆਊਗੀ, ਉਸੇ ਤਰ੍ਹਾਂ ਹੀ ਅਗਾੜੀ ਅਸੀਂ ਲੜਾਂਗੇ। ਇਹ ਅੱਜ ਸਰਕਾਰ ਦਾ ਸਖਤ ਵਿਰੋਧ ਕਰਦੇ ਹੋਏ ਪਿੰਡ ਪਿੰਡ ਵਿੱਚ ਸਰਕਾਰ ਦੇ ਉਹ ਪੁਤਲੇ ਫੂਕੇ ਜਾ ਰਹੇ ਆ। ਧੰਨਵਾਦ।
ਵੇਖੋ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਕਿ ਪੰਤਾਲੀਵਾਂ ਦਿਨ ਅ, ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਹੋ ਗਿਆ। ਉਸੇ ਸਬੰਧ ਵਿੱਚ ਦੋਵਾਂ ਫੋਰਮਾਂ ਵੱਲੋਂ ਕਾਲ ਆਈ ਸੀ ਹਰ ਪਿੰਡ-ਪਿੰਡ ਦੇ ਕਸਬੇ, ਸ਼ਹਿਰ ਦੇ ਵਿੱਚ, ਚੌਂਕ ਦੇ ਵਿੱਚ ਪੁਤਲੇ ਫੂਕਣ ਵਾਸਤੇ। ਅੱਜ ਅਸੀਂ ਸਾਡੇ ਵਿੱਤ ਸਕੱਤਰ ਸਾਹਿਬ ਸਾਹਿਬ ਸਿੰਘ, ਜੋ ਕਿ ਕੋਟਬੁੱਢੀ ਜਥੇਬੰਦੀ ਦੇ ਨੁਮਾਇੰਦੇ ਨੇ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਪਿੰਡ ਸਭਰਾ ਦੇ ਬੱਸ ਸਟੈਂਡ ਦੇ ਉੱਤੇ ਅਸੀਂ ਮੋਦੀ ਸਰਕਾਰ ਦਾ, ਸੈਂਟਰ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ ਔਰ ਉਹਨਾਂ ਨੂੰ ਦੱਸ ਰਹੇ ਹਾਂ ਵੀ ਤੁਹਾਡਾ ਵਿਰੋਧ ਅੱਜ ਇਹ ਨਾ ਸੋਚਿਓ ਘੱਟ ਆ ਔਰ ਦਿਨ ਬ ਦਿਨ ਵੱਧਦਾ ਜਾਊਗਾ, ਜੇ ਤੁਸੀਂ ਕੋਈ ਇਸ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਵਰਤ ਤੇ ਬੈਠਾ, ਜਿਸ ਕਾਰਨ ਕਰਕੇ ਬੈਠਾ, ਉਹਦਾ ਕੋਈ ਚੰਗਾ ਹੱਲ ਨਾ ਕੱਢਿਆ ਤਾਂ।
ਇਹ ਜੀ ਜੋ ਸਾਨੂੰ ਖਨੌਰੀ ਤੋਂ, ਸ਼ੰਭੂ ਬਾਰਡਰ ਤੋਂ ਜੋ ਸਾਨੂੰ ਹੁਕਮ ਲੱਗਦਾ ਵਾ, ਜੋ ਆਪਾਂ ਮੋਦੀ ਦੇ ਖਿਲਾਫ ਕਾਲੇ ਕਾਨੂੰਨ ਨਾਲ ਲਿਆਂਦੇ ਹੋਏ ਆ, ਜੋ ਕਿਸਾਨਾਂ ਦੇ ਹਾਲਾਤ ਬਣੇ ਪਏ, ਜਿਵੇਂ ਗੋਭੀ ਲਾ ਲਓ ਤੁਸੀਂ ਵੀ, ਮੰਨ ਲਾ ਵੀ ਆਪਾਂ ਸੌ ਰੁਪਏ ਖਾਧੀ ਆ, ਅੱਜ ਦੋ ਰੁਪਏ ਵੀ ਨਹੀਂ ਕੋਈ ਲੈਣ ਦਿਆ, ਲੋਕ ਵਿੱਚ ਵਾਹੁੰਦੇ ਆ। ਇਹ ਹੈ ਅਸੀਂ ਤਾਂ ਲੋਕਾਂ ਸੰਗਤ ਨੂੰ ਸਾਰੀ ਨੂੰ ਅਪੀਲ ਕਰਦੇ ਹੋਈ ਵੀ ਵੱਧ ਤੋਂ ਵੱਧ ਇਹਨਾਂ ਜਥੇਬੰਦੀਆਂ ਸਹਿਯੋਗ ਦਈਏ, ਪਿੰਡੋਂ ਨਿਕਲੀਏ। ਜੇ ਕੋਈ ਅਬੀ ਨਬੀ ਬਣ ਗਈ ਤੇ ਆਪਣੇ ਵੇਖੋ ਹੁਣ ਕੀ ਹਾਲਾਤ ਬਣਦੇ ਤੇ ਗਾਂਹ ਕੀ ਆਪਣਾ ਹੋਣਾ। ਇਹਦੇ ਪਿਛਲੇ ਕੱਟ ਝੋਨੇ ਨੂੰ ਆਂਦੇ ਕੋਈ ਦਸ ਲੱਗ ਗਿਆ, ਵੀਹ ਲੱਗ ਗਿਆ ਜੀ, ਕੁਛ ਵੀ ਨਹੀਂ ਲੱਗਾ ਪਾਣੀ। ਜੇ ਉੱਥੋਂ ਕੋਈ ਗੱਲ ਬਣ ਗਈ ਨਾ, ਨਾ ਕੋਈ ਗੱਲ ਬਣੀ ਤੇ ਬਹੁਤ ਬੁਰੀ ਹਾਲਤ ਹੋ ਗਈ। ਤੇ ਅਪੀਲ ਹੀ ਕਰਾਂਗੇ ਸਾਰਿਆਂ ਨੂੰ ਤੇ ਵੱਧ ਤੋਂ ਵੱਧ ਕਿਸਾਨਾਂ ਦਾ ਸਾਥ ਦਿਓ ਜੀ।
ਜੋ ਇੱਥੇ ਪੁਤਲਾ ਫੂਕਿਆ ਜਾ ਰਿਹਾ ਵਾ, ਕਿਸ ਸੰਬੰਧ ਵਿੱਚ ਫੂਕਿਆ ਜਾ ਰਿਹਾ?
ਪੁਤਲਾ ਵੇਖੋ ਜੀ, ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਅੱਜ ਤੋਂ ਕੋਈ ਜਦੋਂ ਤੋਂ ਲੱਗੇ ਦੱਸ ਰਹੇ ਸੀ ਆਪਾਂ ਨੂੰ ਵੀ ਆਹ ਮੁਸ਼ਕਲਾਂ ਆਉਣੀਆਂ ਵਾ, ਜਿਹੜੀ ਆਪਣੀ ਖਰੀਦ ਆ ਜਿਹੜੀ ਅੱਧੇ ਮੁੱਲ ਤੇ ਖਰੀਦ ਕੇ ਤੇ ਆਪਾਂ ਨੂੰ ਦੂਣੇ ਤਿੰਨੇ ਭਾਅ ਤੇ ਮਿਲੂਗੀ, ਉਹਦਾ ਰਿਜ਼ਲਟ ਤੁਸੀਂ ਅੱਜ ਹੀ ਵੇਖ ਸਕਦੇ ਜੇ ਵੀ ਕਣਕ ਜਿਹੜੀ ਆ ਮੰਡੀਆਂ 'ਚ ਬਹਿ ਕੇ ਬੜੇ ਯਾਬਣਾ ਚਕਾਈ ਸੀ ਧਰਨੇ ਲਾ ਲਾ ਕੇ, ਤੇ ਜਦੋਂ ਅੱਜ ਆਪਾਂ ਨੂੰ ਲੋੜ ਪਈ ਆ ਤੇ ਉਹ ਜਿਹੜੀ ਆ ਚਾਲੀ ਰੁਪਈਏ ਮਿਲਣ ਡਈ ਆ। ਇਸ ਕਰਕੇ ਇਹੋ ਹੀ ਇਹਨਾਂ ਦਾ ਸੁਝਾਅ ਸੀ ਜਥੇਬੰਦੀਆਂ ਦਾ ਵੀ ਜਿਹੜਾ ਆਪਣਾ ਕਾਰਪੋਰੇਟਰ ਘਰਾਣੇ ਆ ਇਹ ਲੁੱਟ ਕਰਨ ਡਏ ਆ, ਇਹ ਲੁੱਟ ਤੋਂ ਤਾਂ ਹੀ ਬਚਿਆ ਜਾ ਸਕਦਾ। ਐਮ ਐਸ ਪੀ ਤੇ ਜਿਹੜਾ ਗਰੰਟੀ ਕਾਨੂੰਨ ਆ ਉਹਦਾ ਮਤਲਬ ਹੀ ਇਹ ਆ ਵੀ ਜੇ ਕਿਸੇ ਨੇ ਵੀਹ ਰੁਪਈਏ ਚੀਜ਼ ਖਰੀਦੀ ਆ ਤੇ ਉਹ ਵੱਧ ਤੋਂ ਵੱਧ ਇੱਕੀ ਬਾਈ ਰੁਪਈਏ ਵੇਚ ਲੇ, ਪੰਜੀ ਵੇਚ ਲੇ, ਸੌ ਨੂੰ ਨਹੀਂ। ਤੇ ਕਾਰਪੋਰੇਟ ਘਰਾਣੇ ਜਿਹੜੇ ਆ ਉਹ ਜਿਹੜੀ ਦਸਾਂ ਦੀ ਚੀਜ਼ ਆ ਸੌ ਦੀ ਵੇਚਦੇ ਆ। ਆਪਾਂ ਪਿੱਛੇ ਵੇਖਿਆ ਹੀ ਆ ਵੀ ਕਿਸਾਨਾਂ ਦਾ ਦੁੱਧ ਤਾਂ ਜਿਹੜਾ ਵਾ ਉਹ ਲਗਭਗ ਤੀਹ ਪੈਂਤੀ ਰੁਪਈਏ ਕਿਲੋ ਲੱਗਣ ਡਿਆ, ਗਾਵਾਂ ਦਾ ਤੇ ਮੱਝਾਂ ਦਾ ਚਾਲੀ ਲੱਗਦਾ ਹੋਊਗਾ, ਤੇ ਪਾਣੀ ਜਿਹੜਾ ਵਾ ਉਹ ਵੀਹ ਰੁਪਈਏ ਦੀ ਬੋਤਲ ਵਿਕੀ ਜਾਂਦੀ ਆ ਤੇ ਉਹ ਲੀਟਰ ਵੀ ਪੂਰੀ ਨਹੀਂ ਗੀ। ਇਸ ਕਰਕੇ ਕਿਸਾਨ ਜਥੇਬੰਦੀਆਂ ਦਾ ਸਾਥ ਦੇਣਾ ਚਾਹੀਦਾ। ਜੇ ਸਾਥ ਨਾ ਦਿੱਤਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਨਤੀਜੇ ਮਾੜੇ ਨਿਕਲਣਗੇ। ਵਾਹਿਗੁਰੂ ਜੀ।
ਅਸੀਂ ਕਿਸਾਨਾਂ ਦੇ ਨਾਲ ਨਹੀਂ ਜਾ ਸਕਦੇ। ਮੇਰੀ ਬੇਨਤੀ ਹੈ ਗੱਲ ਦੀ, ਇਕੱਠੇ ਹੋ ਕੇ ਹਮਲਾ ਮਾਰੋਗੇ ਤਾਂ ਤੁਹਾਡੀ ਜਿੱਤ ਹੋਊਗੀ, ਤੇ ਜਿੱਥੇ ਕਿਸਾਨ ਤੰਗ ਹੋਊਗਾ ਤੰਗ ਤੁਸੀਂ ਵੀ ਹੋਵੋਗੇ। ਚੀਕਾਂ ਨਿਕਲ ਜਾਣਗੀਆਂ ਜਦੋਂ ਪੰਜਾਹ ਜਾਂ ਸੱਠ ਸੱਠ ਰੁਪਈਆ ਦਾ ਆਟਾ ਲੈ ਕੇ ਖਾਧਾ, ਵੀਹ ਰੁਪਈਆ ਲੈ ਕੇ ਤਾਂ ਪਰਿਵਾਰ ਨਹੀਂ ਪਲਦਾ। ਅੱਜ ਵੀਹ ਰੁਪਈਆ ਜਾਂ ਤੀਹ ਰੁਪਈਆ ਆਟਾ ਲਏਗਾ ਤਾਂ ਨਹੀਂ ਪਰਿਵਾਰ ਪਲਦਾ, ਜੀ ਭੁੱਖੇ ਰਹਿੰਦੇ ਨੇ। ਤੇ ਤੁਸੀਂ ਸੂਰਮਿਓ ਪੰਜਾਹ ਰੁਪਈਆ ਲੈ ਕੇ ਕਿੱਥੋਂ ਖਵਾ ਲੋਗੇ? ਅੱਜ ਕਿਸਾਨਾਂ ਦੀ ਮਦਦ ਕਰੋ, ਭਾਵੇਂ ਕੋਈ ਵੀ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ। ਕਈ ਆਦਮੀ ਇਹ ਗੱਲ ਕਹਿ ਦਿੰਦੇ ਨੇ ਵੀ ਮੈਂ ਤਾਂ ਫਲਾਨੀ ਪਾਰਟੀ ਦਾ ਬੰਦਾ ਹਾਂ। ਉਹ ਪਾਰਟੀਆਂ ਛੱਡ ਕੇ ਹੱਲਾ ਮਾਰਨ ਦਾ ਮੋਰਚਾ ਵਾਏ, ਇਹ ਰਲ ਮਿਲ ਕੇ ਜਿੱਤਣ ਦਾ ਮੋਰਚਾ ਵਾ। ਜਿਵੇਂ ਆ ਬੰਨ ਟੁੱਟੇ, ਜਿਵੇਂ ਹੋਰ ਕੰਮ ਹੋਏ, ਸਾਰੀਆਂ ਸੰਗਤਾਂ ਨੇ ਰਲ ਕੇ ਕੰਮ ਕੀਤੇ। ਸਾਰੀਆਂ ਪਾਰਟੀਆਂ ਨੂੰ ਮੇਰੀ ਬੇਨਤੀ ਆ ਵੀ ਇਹ ਰਲ ਕੇ ਮਾਰੀਏ ਹੱਲਾ। ਜਿਹੜੀਆਂ ਪਾਰਟੀਆਂ ਨਹੀਂ ਗਈਆਂ ਉਹ ਵੀ ਪਾਰਟੀਆਂ ਉੱਥੇ ਜਾਣ, ਨਹੀਂ ਤੇ ਆਉਣ ਵਾਲੀਆਂ ਕੌਮਾਂ ਨੇ ਤੁਹਾਨੂੰ ਪੁੱਛਣਾ ਵਾ, ਚਾਚਾ ਜੀ ਤਾਇਆ ਜੀ ਕਿੱਥੇ ਰਹੇ ਉਦੋਂ ਤੁਸੀਂ? ਅੱਜ ਤੁਹਾਡਾ ਫਰਜ਼ ਬਣਦਾ ਵੀ ਅਸੀਂ ਜਾ ਕੇ ਉਹਨਾਂ ਦੇ ਨਾਲ ਸਵਾਲ ਜਵਾਬ ਕਰੀਏ ਤੇ ਉਹਨਾਂ ਦੇ ਹੱਕ ਦੀ ਗੱਲ ਕਰੀਏ। ਸਰਦਾਰ ਡੱਲੇਵਾਲ ਸਾਹਿਬ ਦੀ ਮਹਾਰਾਜ ਲੰਮੀ ਉਮਰ ਕਰੇ ਸੱਚੇ ਪਾਤਸ਼ਾਹ ਤੇ ਕਿਰਪਾ ਕਰੇ ਗੁਰੂ ਨਾਨਕ ਸਾਹਿਬ। ਵਾਹਿਗੁਰੂ ਜੀ।